ਪਰ ਉਹਨੇ ਮੈਨੂੰ ਹੈਲੋ ਬਾਈ ਜੀ ਬਾਈ ਜੀ ਆ ਦੇਖੋ ਬਾਈ ਕੂਰ ਕਿਵੇਂ ਬਣਦਾ ਯਾਰ ਤੋਤਰ ਜਿੱਕੀ ਆਣਾ ਜੁੱਤੀਆਂ ਦੇ ਟੱਟੇ ਪਜੋਰ ਦੇਣ ਓਏ ਓਏ ਹਰੇਕ ਨੇ ਗੱਲ ਪੈਂਦੀ ਹੈ ਹਰੇਕ ਦੇ ਗਾਲਾਂ ਪੈਂਦੀ ਦੱਸਦਾ ਕੀ ਬਾਈ ਬਾਂਹ ਤੋੜਦੀ ਯਾਰ ਕਦੇ ਦੀ ਦੱਬੂ ਕਿਵੇਂ ਤੱਕ ਟਿੱਕ ਟਿੱਕਦੀ ਆ ਬਾਈ ਬਾਈ ਸ਼ਕੀ ਭਾਂਦੇ ਵੀਡੀਓ ਬਣਾ ਹੁਣ ਫੜ ਫੜ ਚੱਕੇ ਨਾ ਹੁਣ ਫੜ ਫੜ ਤੇ ਖੜਾ ਜਾ ਬੀਟੀ ਇੱਕੋਂ ਦਾ ਸਾਰੇ ਸਬੂਤ ਬਣ ਜਾਂਦਾ ਬਾਪੂ ਨੂੰ ਮਾਰਦੀ ਆ ਯਾਰ ਫੜ ਕੇ ਬਜ਼ਾਰ ਨੂੰ ਮਾਰਦੀ ਬਾਈ ਫੜਦਾ ਨਹੀਂ ਤੂੰ ਵੀਡੀਓ ਤੇਰੇ ਘਰ ਆਈ ਆ ਤੁਹਾਨੂੰ ਕੀ ਦਾਰਾ ਫੇਰ ਦੰਦਾ ਤੁਹਾਨੂੰ ਕਿ ਕਿਸ ਨੇ ਅੱਥਰ ਲੱਕਿਆ ਤੁਹਾਨੂੰ ਕੀ ਦਾਰਾ ਓਏ ਜੁੱਤੀ ਉਹਨੇ ਮਾਰੀ ਬਾਪੂ ਨੂੰ ਬਣਾਈ ਆ ਸਰਪੰਚਾ ਨੰਬਰ 1 ਨੂੰ ਆਪ ਕਰਦੇ ਜਾਂਚ ਕਰਦੇ ਬਾਈ ਤੁਹਾਨੂੰ ਸ਼ਰਮ ਹੀ ਆਂਦੀ ਬੇਕੀ ਨਹੀਂ ਬਜ਼ੁਰਗੋ ਬੰਦੇ ਨੇ ਗੱਲ ਪੈ ਦੋਨੇ ਡੱਕੇ ਨਸ਼ੇ ਨਾਲ ਇਹ ਬਾਬਾ ਤੂੰ ਪਿੱਛੇ ਖੜਦਾ ਕੋਈ ਨਹੀਂ ਸਰਪੰਚ ਨੂੰ ਕਰਤਾ ਫੋਨ ਆਉਂਦੇ ਕੋਈ ਹਾਂ ਪੁਲਿਸ ਨੂੰ ਬੁਲਾਓ ਪੁਲਿਸ ਨੂੰ ਬੁਲਾਓ ਹਾਂ ਉਹ ਤੁਜੀ ਬੁਲਾ ਆ ਜਾਮ ਉਹ ਪੁਲਿਸ ਨੂੰ ਬੁਲਾ ਆ ਜਾਮ ਪਰ ਯਾਰ ਪਹਿਲਾਂ ਆਪਸ ਵਿੱਚ ਲੜੀ ਜਾਂਦੇ ਹੋ ਛਡਾਉਣ ਲੱਗਾ ਉਹਨੇ ਗੱਲ ਪੈ ਕੇ ਬਜ਼ੁਰਗ ਰੇ ਬਾਈ ਬਾਈ ਨਾ ਯਾਰ ਉਹ ਨਾ ਇਹ ਕੁੜੀ ਆ ਫੜ ਲਾ ਉਹ ਵੇ ਕੀ ਜੀ ਉਹ ਨਹੀਂ ਯਾਰ ਆ ਭਰਾਵਾ ਪੈਰ ਸਿਟਾਇਆ ਪਤਾ ਨਹੀਂ ਕੀ ਦੇ ਨਾਲ ਪਹਿਲੇ ਹੀ ਛਬਚਾਲੇ ਖੜੇ ਦੋਵੇਂ ਡੱਕੇ ਨਾਲ ਚੜੀ ਜਾਂਦਾਈ ਬਜ਼ੁਰਗ ਕ ਛਡਾਉਣ ਨਾਲ ਕਿਹਦੇ ਗਲ ਪੈ ਗੇ ਇਹ ਕੀ ਲੜੀ ਜਾਂਦਾਈ ਝੂਠ ਗੱਲ ਲੜਦੇ ਨਹੀਂ ਸੀ ਤੁਸੀਂ ਇੱਥੇ ਮਹੀ ਗੱਲ ਪੜੀ ਜਾਂਦਾਈ ਗੁਲਾਮਾਂ ਨੂੰ ਭਾਂਜੋ ਫਾਟਕ ਵਾਲੇ ਬਾਈ ਨੂੰ ਪੁੱਛੋ ਮੇਰਾ ਪਹਿਲਾਂ ਫਨ ਪਾੜਵਾ ਨਹੀਂ ਜਾਂਦੇ ਲੜੀ ਸੀ ਲੜੀ ਜਾਂਦੇ ਆ ਲੜੀ ਜਾਂਦਾਈ ਅਸੀਂ ਉਧਰੋਂ ਆਏ ਸਾਡੇ ਨਾਲ ਖੜੇ ਮੈਂ ਖੜਾ ਤੁਹਾਡੇ ਨਾਲ ਆ ਗਏ ਬਾਬੂ ਸਹੀ ਗੱਲ ਹੈ ਯਾਰ ਸਿਆਣੇ ਬਣੇ ਬੰਦੇ ਨੇ ਯਾਰ ਉਹ ਜੁੱਤੀ ਲਾ ਕੇ ਮਾਰਨ ਲੱਗੀ ਉਹ ਹੀ ਤਾਂ ਗੱਲ ਹੈ ਮਾਰਨਾ ਜੁੱਤੀ ਆ ਦੇ ਮੂੰਹ ਤੇ ਇੱਥੇ ਖੜ ਚੁ ਓਏ ਓਏ ਉਹ ਫਾੜ ਯਾਰ ਦੇਖ ਫਾੜ ਓਏ ਫਾੜ ਓਏ ਫਾੜ ਓਏ ਆ ਪੈਰ ਫਾੜ ਫਾਟਕਾ ਦੇ ਘੋਡੇ ਪਿੰਡ ਦਾ ਬਜ਼ੁਰਗ ਕੋਟਦਾ ਕਿ ਨਸ਼ੇ ਵਾਲਾ ਮੁੰਡਾ ਤੇ ਕੁੜੀ ਰੱਜੇ ਵੀ ਉਹਨਾਂ ਨੇ ਫਾਟਕਾ ਤੇ ਲੜਾਈ ਹੋ ਗਈ ਫਾਟਕਾ ਤੇ ਆਪਣੇ ਪਿੰਡ ਵਾਲੇ ਰਾਹ ਤੇ ਜਰਾ ਪਹਿਨ ਝੂੜ ਪਿੰਡ ਪਹੁੰਚੋ ਜਲਦੀ ਆਓ ਜਲਦੀ ਹਾਂ ਭਾਈ ਜਲਦੀ ਆਇਓ ਹਾਂ ਭਾਈ ਜੀ ਜਲਦੀ ਆਇਆ ਜੋ ਉੱਥੇ ਆਪਣੇ ਫਾਟਕਾ ਤੇ ਬਾਹਰ ਰਚ ਗਈ ਆ ਆਜੋ ਆਜੋ ਸਰਪੈਂਟ ਆਉਂਦਾ ਵੀ ਭਾਈ ਇਹਨਾਂ ਨੂੰ ਫੜ ਓ ਬਾਈ ਸਰਪੰਚ ਤੇਰਾ ਫੜਨ ਜਾਣੀ ਤੇਰੇ ਮੋੜ ਲਾ ਬਾਈ ਸਰਪੰਚ ਆਂਦਾ ਰੋਕ ਲੋ ਹੁਣ ਯਾਰ ਪਿੰਡਾਂ ਦੇ ਪਤੇ ਤੇ ਲੱਗੇ ਕਿਥੋਂ ਦੇ ਆ ਕੋਈ ਨਹੀਂ ਆ ਰਣ ਦੇ ਕੌਣ ਆ ਇਹ ਚੋਬ ਬਾਈ ਜਾਨਾ ਨਾ ਦੁ ਘਰ ਕੇ ਪਿੰਚਾ ਨਮਰ 4:30 ਵਜੇ ਆਰ ਦੇਖੀ ਬਾਈ ਓ ਫੜ ਫੜ ਓ ਰੋਕ ਦੋ ਫਰੀ ਦੀ ਹਜਮ ਨਹੀਂ ਆਉਂਦੀ ਥੋੜੀ ਉੱਤੇ ਫੜੋ ਫਰਮਣਾ ਲੱਗ ਰਾ ਕਿੰਨਾ ਸਿਆਣਾ ਬੰਦਾ ਹੈ ਹਾਂ ਇਹ ਦੋਵੇਂ ਲੜਦੇ ਆ ਜੁੱਤ ਗਿਆੜਾ ਕੱਟਿਆ ਬਜ਼ੁਰਗਾਂ ਆ ਵੇ ਆ ਵੇ ਹਰੇਕ ਨੇ ਗੱਲ ਪੈਂਦੀ ਹੈ ਹਰੇਕ ਨੇ ਗੱਲ ਪੈਂਦੀ ਦੋਸਾਂ ਦਾ ਪਹਿਲੇ ਬਾਈ ਬੰਦ ਤੋੜਦੀ ਯਾਰ ਇਹਦੀ ਗੱਲ ਬੱਪੂ ਪਤਾ ਨਹੀਂ ਕਿੱਧਰੋਂ ਆਏ ਪੁੱਤ ਮੈਲਸਿਚੋਂ ਆਏ ਆ ਬਾਈ ਪੈਲਸ ਚੋਂ ਪਤਾ ਲੱਗੂ ਕਿੱਥੋਂ ਆਏ ਆ ਉਹ ਬਜ਼ੁਰਗ ਭਾਈ ਇਹਨੂੰ ਕੁੱਟਿਆ ਫੋੜਾ ਵਿਚਾਰੇ ਨੇ ਸਿਰ ਤੇ ਜੁਕਾ ਮਾਰੀਆਂ ਨੇ ਬਹੁਤ ਮਾਰੀਆਂ ਯਾਰ ਕੀ ਬਾਰ ਆ ਬਾਦ ਪੈ ਮਾਰਿਆ ਮੇਰੇ ਵਾਲਾ ਲੜੀ ਜਾਂਦੇ ਦੋਵੇਂ ਰਚਾਉਣੇ ਸ਼ਟਾਉਣ ਲੱਗ ਜਾ ਤੇ ਯਾਰ ਇਹਦੀ ਕਰੂ ਮਾਰੀਆਂ ਬਹੁਤ ਮਾਰੀਆਂ ਯਾਰ ਉਹਨੇ ਕੱਦ ਮਾਰੀਆਂ ਕੋਈ ਖੜਾ ਹੀ ਨਹੀਂ ਯਾਰ ਮੈਂ ਰੋਲਾ ਪਈ ਜਾਣਾ ਜਲਦੀ ਹੈ ਪ੍ਰੋਗਰਾਮ ਰਾਜ ਲੋਕ ਨੂੰ ਕੁੱਟੂਗਾ ਯਾਰ ਤੂੰ ਅਜੀ ਦੇਖੋ ਯਾਰ ਉਹ ਬਾਜ਼ਾਰ ਤੋਂ ਵਖਾ ਕੇ ਲੈ ਇਹਨੂੰ ਵਖਾ ਕੇ ਲੈ ਵੜੇ ਵੇਖੋ ਗੱਲ ਹੀ ਵੜਾ ਜਾ ਖਵਾ ਜਾ ਕਿਵੇਂ ਠੀਕ ਹੋ ਜੀ ਤੁਸੀਂ ਹੁਣ ਗੱਲ ਸਹੀ ਆ ਆ ਠੀਕ ਆ ਕੋਈ ਗੱਲ ਨਹੀਂ ਬਈ ਸੜਾ ਬੈਣਾ ਬੰਦਾ ਜੁੱਤੀਆਂ ਮਾਰਨ ਦੇ ਦੀ ਜਿਤਨੀ ਆ ਗਈ ਉਹ ਨਹੀਂ ਸੋਹ ਜੀ ਪਾਜੀ ਆਹ ਲੜਦੇ ਉਹ ਸੀ ਇਹ ਸਰਪ ਛਡਾਉਣ ਲੱਗਾ ਸੀ ਸਰਪ ਛਡਾਉਣ ਲੱਗਾ ਉਹ ਅਸੀਂ ਲੇਡੀਜ਼ ਕਰਕੇ ਜਾਂ ਕਿੱਦਾਂ ਸਰਪ ਆਜੀ ਪਾਜੀ ਇਹ ਲੇਡੀਜ਼ ਵਾਲਾ ਕੰਮ ਹੈਗਾ ਪਹਿਲੇ ਦੱਸੋ ਇਹ ਲੇਡੀਜ਼ ਵਾਲਾ ਕੰਮ ਹੈ ਜਿਹੜਾ ਕਰਦੀਆਂ ਪਈਆਂ ਸੜਕ ਦੇ ਵਿਚਾਲੇ ਇਹ ਬੰਦਾ ਛਡਾਉਣ ਲੱਗ ਗਿਆ ਅੱਛਾ ਇਹਨੂੰ ਛਡਾਉਣ ਦਾ ਹਰਜਾਨਾ ਮਿਲਿਆ ਭੈਣ ਜੀ ਆ ਦੇਖੋ ਨਹੀਂ ਉਹ ਸੌਰੀ ਯਾਰ ਕੀ ਗੱਲ ਹੈ ਸੌਰੀ ਭਾਈ ਇੱਕ ਪਾਸਾ ਛੱਡ ਦਿਓ ਯਾਰ ਇੱਕ ਲੰਗੀ ਜਾਣ ਦਿਓ ਭਾਈ ਰਾਹ ਨਾ ਰੋਕੋ ਆਪਦੀ ਗੱਡੀ ਦਾ ਵੇਖ ਲੈ ਕੋਈ ਨਹੀਂ ਪਤਾ